ਲਓ ਜੀ ਸੱਜਣੋ, ਮਹਿੰਦਰਾ ਛੇ ਸੌ ਪੰਜ D I Arjun Novo D X deluxe. ਤੁਸੀਂ ਕਹਿੰਦੇ ਹੋਵੋਗੇ ਨਾਂ ਹੀ ਬੜਾ ਵੱਡਾ ਬੋਲਤਾ। ਆਹ ਦੇਖ ਲਓ ਜੀ, ਇੰਨਾ ਕੁਛ ਲਿਖਿਆ ਹੋਇਆ ਹੈਗਾ, Arjun Novo D X deluxe Mahindra ਛੇ ਸੌ ਪੰਜ ਡੀ I I. ਤੇ ਵੀਡੀਓ ਐਂਡ ਤੱਕ ਦੇਖਿਓ, ਕਿੰਨਾ ਮਾਡਲ ਹੈ, ਕਿੰਨੇ ਘੰਟੇ ਚੱਲਿਆ ਹੋਇਆ, ਸਾਰਾ ਕੁਝ ਦੱਸਾਂਗੇ। ਪਹਿਲਾਂ ਇਹ ਪੰਜਾਬ ਦਾ ਨੰਬਰ ਹੈ, ਪਟਿਆ ਬਠਿੰਡੇ ਦਾ ਨੰਬਰ ਹੈ, ਪਹਿਲੇ ਨਾਮ ਤੇ ਮਾਡਲ ਹੈਗਾ ਦੋ ਹਜ਼ਾਰ ਇੱਕੀ। ਤੇ ਪਹਿਲਾਂ ਤਾਂ ਮੂਹਰਲੇ ਰਿੰਬ ਦੇਖੋ, ਪੂਰੇ ਸਾਫ਼ ਪਏ ਨੇ, ਟਾਇਰ ਵੀ ਹੈਗੇ ਨੇ ਅੱਸੀ ਪਚਾਸੀ ਪੈਸੇ, ਪਿਛਲੇ ਟਾਇਰ ਵੀ ਹੈਗੇ ਨੇ ਅੱਸੀ ਪਚਾਸੀ ਪੈਸੇ, ਸੋਲਾਂ ਦੇ ਟਾਇਰ ਨੇ। ਤੇ ਰਿੰਬ ਦੇਖੋ ਜੀ, ਕਿਸੇ ਪਾਸੇ ਵੀ ਮੱਖੀ ਜਿੰਨਾ ਕੋਈ ਦਾਗ ਨਹੀਂ। ਮਗਰਾਟਾਂ ਦੇ ਵਿੱਚੋਂ ਦੇਖ ਲਓ। ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਸੀਲਡ ਟਰੈਕਟਰ ਆ। ਆ ਡੰਡਾ ਡੁੰਡਾ ਐਨ ਚੰਗਾ ਸਾਂਭ ਕੇ ਰੱਖਿਆ ਹੋਇਆ। ਹੁੱਕ ਵਗੈਰਾ ਦੇਖ ਲਓ, ਲਿੰਕਾਂ ਲੁੰਕਾਂ ਐਨ ਪੂਰੀਆਂ ਚੰਗੀਆਂ ਪਾਈਆਂ ਨੇ। ਤੇ ਜਿਹਨੇ ਵੀ ਲੈਣਾ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਤੇ ਇਹ ਬਾਈ ਕੁਲਵਿੰਦਰ ਕੋਲੇ, ਫਰਵਾਹੀ ਵਾਲੇ ਕੋਲੇ ਟਰੈਕਟਰ ਆ, ARJUN NOVO ਇੱਕੀ ਮਾਡਲ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿੰਨੇ ਘੰਟੇ ਚੱਲਿਆ ਹੋਇਆ। ਸੱਤ ਸੌ ਉਨੱਤੀ ਘੰਟੇ ਚੱਲਿਆ ਹੋਇਆ। ਪਹਿਲਾਂ ਤਾਂ ਆਹ ਦੇਖੋ ਜੀ, ਪੌੜੀਆਂ ਤੋਂ ਵੀ ਰੰਗ ਨਹੀਂ ਲਿਆ, ਤੇ ਇੱਥੋਂ ਜ਼ਿਆਦਾ ਰੰਗ ਲੈ ਜਾਂਦਾ, ਕਿਉਂ ਪੈਰ ਨਾਲ ਜ਼ਿਆਦਾ ਰੰਗ ਲੈ ਜਾਂਦਾ, ਪਰ ਇੱਥੋਂ ਵੀ ਹਜੇ ਰੰਗ ਨਾਲ ਦਾ ਪਿਆ ਹੈਗਾ। ਚੇਂਜਰ ਗੇਅਰ, ਜਿੰਨਾ ਗੇਅਰ ਮੂਹਰ ਨੂੰ ਭੱਜਦਾ ਓਨਾ ਪਿੱਛੇ ਨੂੰ ਭੱਜਦਾ ਹੈਗਾ। ਤੇ ਉੱਪਰੋਂ ਵੀ ਆਹ ਦੇਖੋ, ਮਤਲਬ ਕਹਿੰਦੇ ਘੋੜੇ 'ਤੇ ਹੀ ਬਹਿ ਗਏ ਆਪਾਂ, ਝੋਟੇ ਜਿੱਡਾ ਟਰੈਕਟਰ ਤੇ ਆਪਾਂ ਦਿਖਾਉਣੇ ਆ। ਲਓ ਜੀ, ਆਪਾਂ ਮੀਟਰ ਚਲਾਤਾ ਤੇ ਸਿਰਫ ਸੱਤ ਸੌ ਉਨੱਤੀ ਘੰਟੇ ਚੱਲਿਆ ਹੋਇਆ ਟਰੈਕਟਰ ਆ। ਤੇ ਜਿਹਨੇ ਵੀ ਲੈਣਾ ਤਾਂ ਕਰ ਲਿਓ ਸੰਪਰਕ। ਚੇਂਜਰ ਗੇਅਰ ਹੈ, ਕਹਿੰਦੇ ਜਿੰਨਾ ਮੂਹਰ ਨੂੰ ਭੱਜਦਾ ਓਨਾ ਪਿੱਛੇ ਨੂੰ ਭੱਜਦਾ। ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣਾ। ਛਤਰੀ ਵਗੈਰਾ ਪੂਰੀ ਵਧੀਆ ਚੰਗੀ ਲੱਗੀ ਹੋਈ ਆ। ਆਹ ਦੇਖੋ ਜੀ, ਪੈਪਾਂ ਤੋਂ ਹਜੇ ਲਿਫਾਫਾ ਵੀ ਨਹੀਂ ਲਿਆ। ਇੱਕੀ ਮਾਡਲ ਆ, ਸੱਤ ਸੌ ਉਨੱਤੀ ਘੰਟੇ ਚੱਲਿਆ ਹੋਇਆ, ਕੰਡੀਸ਼ਨ ਪੱਖੋਂ ਐਨ ਪੂਰਾ ਚੰਗਾ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਲੱਗੀ ਹੋਈ। ਦੇਖ ਸਕਦੇ ਹੋ ਤੁਸੀਂ, ਜਿੰਨਾ ਕੁ ਰੰਗ ਲਿਆ ਹੋਇਆ ਓਨਾ ਕੁ ਜੈਨੂਅਨ ਰੰਗ ਲਿਆ ਹੋਇਆ ਹੈਗਾ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਲੱਗੀ ਹੋਈ। ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ, ਨੰਬਰ ਟਾਈਟਲ ਦੇ ਵਿੱਚ ਪਾਇਆ ਹੋਇਆ। ਤੇ ਹੁਣ ਗੱਲ ਕਰਦੇ ਹਾਂ ਆਪਾਂ ਰੇਟ ਦੀ। ਸੱਤ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਦੀ। ਤੇ ਇਹ ਟਰੈਕਟਰ ਦੇ ਵਿੱਚੋਂ ਬਾਈ ਨੇ ਉੱਪਰਲਾ ਜਿਹੜਾ ਪੈਂਤੀ ਲੱਖ ਆ ਉਹ ਡਿਸਕਾਊਂਟ ਹੀ ਕਰਤਾ। ਸੱਤ ਲੱਖ, ਪੂਰੇ ਸੱਤ ਲੱਖ ਦਾ ਟਰੈਕਟਰ ਆ ਜਿਹੜਾ ਬਣ ਜਾਊਗਾ, ਜਿਹਨੇ ਵੀ ਲੈਣਾ ਮਹਿੰਦਰਾ ARJUN NOVO ਛੇ ਸੌ ਪੰਜ ਡੀ I ਤੇ ਡੀਲਕਸ, ਡੀ ਐਕਸ ਡੀਲਕਸ ਦੇ ਵਿੱਚ ਇਹ ਟਰੈਕਟਰ ਆ, ਚੇਂਜਰ ਗੇਅਰ ਦੇ ਵਿੱਚ ਆ, ਪੂਰੇ ਸੱਤ ਲੱਖ ਦਾ ਬਣ ਜੂ। ਡਿਮਾਂਡ ਹੈਗੀ ਆ ਸੱਤ ਲੱਖ ਪੈਂਤੀ ਦੀ। ਤਾਂ ਅੱਜ ਸੋਮਵਾਰ ਨੂੰ ਟਰੈਕਟਰ ਮੰਡੀ ਦੇ ਵਿੱਚ ਸੀ, ਤਾਂ ਉੱਦਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਦਾ ਪਿੰਡ ਹੈਗਾ ਫਰਵਾਹੀ। ਤੇ ਜਿਹਨੇ ਵੀ ਲੈਣਾ ਮਹਿੰਦਰਾ ARJUN NOVO ਤਾਂ ਕਰ ਲਿਓ ਸੰਪਰਕ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਕਰ ਲਿਓ ਫੋਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ।